ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੋ ਇਹ ਪ੍ਰਸ਼ਾਦੀ ਹਾਥੀ ਸੀ, ਇਹ ਮਹਾਰਾਜ ਨੂੰ ਅਸਾਮ ਦੇ ਰਾਜੇ ਰਤਨ ਰਾਏ ਨੇ ਮਹਾਰਾਜ ਨੂੰ ਭੇਟ ਕੀਤਾ ਸੀ। ਹੁਣ ਜੋ ਇਹ ਅਸਾਮ ਦਾ ਰਾਜਾ ਸੀ, ਉਹ ਮਹਾਰਾਜ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਸੀ। ਜਦੋਂ ਅਸਾਮ ਦੇ ਰਾਜੇ ਤੇ ਇੱਕ ਹੋਰ ਰਾਜੇ ਦੇ ਵਿਚਕਾਰ ਯੁੱਧ ਹੋ ਰਿਹਾ ਸੀ, ਤਾਂ ਮਹਾਰਾਜ ਤੇਗ ਬਹਾਦਰ ਜੀ ਨੇ ਇਹਨਾਂ ਦੋਨਾਂ ਵਿੱਚ ਸੁਲ੍ਹਾ ਕਰਵਾਈ ਸੀ। ਤਾਂ ਉਸ ਸਮੇਂ ਅਸਾਮ ਦੇ ਰਾਜੇ ਨੇ ਮਹਾਰਾਜ ਗੁਰੂ ਤੇਗ ਬਹਾਦਰ ਨੂੰ ਕਿਹਾ ਸੀ ਕਿ ਹੇ ਮਹਾਰਾਜ, ਮੇਰੇ ਘਰੇ ਪੁੱਤਰ ਦੀ ਦਾਤ ਨਹੀਂ, ਮੈਨੂੰ ਕਿਰਪਾ ਕਰਕੇ ਤੁਸੀਂ ਪੁੱਤਰ ਦੀ ਦਾਤ ਬਖਸ਼ੋ। ਫਿਰ ਮਹਾਰਾਜ ਗੁਰੂ ਤੇਗ ਬਹਾਦਰ ਜੀ ਨੇ ਅਸਾਮ ਦੇ ਰਾਜੇ ਦੇ ਪੱਟ ਉੱਪਰ ਇੱਕ ਛਾਪ ਲਗਾ ਦਿੱਤੀ ਤੇ ਉਹਨਾਂ ਨੂੰ ਕਿਹਾ ਕਿ ਜਦੋਂ ਤੁਹਾਡੇ ਘਰ ਪੁੱਤਰ ਜਨਮ ਲਵੇਗਾ ਤਾਂ ਉਸ ਦੇ ਮੱਥੇ ਵਿੱਚ ਵੀ ਇਹੀ ਛਾਪ ਦਾ ਨਿਸ਼ਾਨ ਹੋਵੇਗਾ। ਹੁਣ ਜਦੋਂ ਅਸਾਮ ਦੇ ਰਾਜੇ ਦੇ ਘਰ ਪੁੱਤਰ ਨੇ ਜਨਮ ਲਿਆ ਤਾਂ ਉਸ ਦੇ ਮੱਥੇ ਵਿੱਚ ਇਹੀ ਨਿਸ਼ਾਨ ਸੀ। ਇਸ ਤੋਂ ਬਾਅਦ ਉਹ ਰਾਜਾ ਅਸਾਮ ਦਾ ਸੀ, ਉਹ ਚੜ੍ਹਾਈ ਕਰ ਜਾਂਦਾ ਹੈ ਤੇ ਉਸ ਦਾ ਜੋ ਪੁੱਤਰ ਸੀ ਰਤਨ ਰਾਏ, ਇਸ ਦਾ ਨਾਂ ਧੰਨ ਗੁਰੂ ਤੇਗ ਬਹਾਦਰ ਜੀ ਨੇ ਪਹਿਲਾਂ ਹੀ ਰੱਖ ਦਿੱਤਾ ਸੀ ਤੇ ਰਾਜੇ ਨੂੰ ਕਿਹਾ ਸੀ ਕਿ ਇਸ ਦਾ ਨਾਮ ਹੋਵੇਗਾ ਰਤਨ ਰਾਏ। ਫਿਰ ਜਦੋਂ ਇਹ ਰਾਜਾ ਰਤਨ ਰਾਏ ਛੋਟਾ ਹੁੰਦਾ ਸੀ, ਉਦੋਂ ਇਹ ਜਦੋਂ ਪੱਗ ਬੰਨ੍ਹਣ ਦੀ ਕੋਸ਼ਿਸ਼ ਕਰਿਆ ਕਰਦਾ ਸੀ ਤਾਂ ਉਸ ਛਾਪ ਦੇ ਨਿਸ਼ਾਨ ਦੇ ਕਰਕੇ ਉਹ ਪੱਗ ਪਿੱਛੇ ਖਿਸਕ ਜਾਇਆ ਕਰਦੀ ਸੀ। ਫਿਰ ਇਹ ਆਪਣੀ ਮਾਂ ਨੂੰ ਪੁੱਛਿਆ ਕਰਦਾ ਸੀ ਕਿ ਮਾਂ, ਇਹ ਕੋਈ ਫੋੜਾ ਹੈ ਜਾਂ ਮੈਂ ਕਿਤੇ ਬਚਪਨ ਵਿੱਚ ਡਿੱਗ ਕੇ ਸੱਟ ਲਗਾ ਲਈ ਸੀ, ਇਸ ਕਰਕੇ ਮੇਰੇ ਮੱਥੇ 'ਤੇ ਨਿਸ਼ਾਨ ਹੈ। ਫਿਰ ਉਸਦੀ ਉਹ ਮਾਂ ਉਸ ਨੂੰ ਦੱਸਿਆ ਕਰਦੀ ਸੀ ਕਿ ਪੁੱਤ, ਇਹ ਨਾ ਤਾਂ ਕੋਈ ਫੋੜਾ ਹੈ, ਨਾ ਫਿੰਸੀ ਹੈ ਅਤੇ ਨਾ ਹੀ ਤੂੰ ਕੋਈ ਡਿੱਗ ਕੇ ਸੱਟ ਖਾਧੀ ਸੀ। ਇਹ ਤਾਂ ਧੰਨ ਗੁਰੂ ਤੇਗ ਬਹਾਦਰ ਜੀ ਨੇ ਤੇਰੇ ਪਿਤਾ ਦੇ ਪੱਟ ਦੇ ਉੱਪਰ ਮੋਹਰ ਲਗਾਈ ਸੀ ਤੇ ਕਿਹਾ ਸੀ ਕਿ ਤੇਰੇ ਪੁੱਤਰ ਦੇ ਮੱਥੇ ਵਿੱਚ ਵੀ ਇਹੀ ਨਿਸ਼ਾਨ ਹੋਵੇਗਾ। ਤੇ ਕਹਿੰਦੀ ਹੈ ਕਿ ਪੁੱਤਰ, ਤੇਰਾ ਜਨਮ ਇਸ ਘਰ ਦੇ ਵਿੱਚ ਨਹੀਂ ਸੀ ਹੁੰਦਾ, ਇਹ ਤਾਂ ਧੰਨ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਸਦਕਾ ਤੇਰਾ ਜਨਮ ਹੋਇਆ ਹੈ। ਇਹ ਸੁਣ ਕੇ ਉਹ ਬੱਚਾ ਬੜਾ ਹੈਰਾਨ ਹੁੰਦਾ ਹੈ ਤੇ ਕਹਿੰਦਾ ਹੈ ਕਿ ਮਾਂ, ਅਜਿਹੇ ਸਤਿਗੁਰਾਂ ਦੇ ਤਾਂ ਮੈਂ ਦਰਸ਼ਨ ਕਰਨੇ ਨੇ ਜਿਨ੍ਹਾਂ ਨੇ ਮੋਹਰ ਮੇਰੇ ਪਿਤਾ ਦੇ ਪੱਟ ਉੱਪਰ ਲਗਾਈ ਤੇ ਨਿਸ਼ਾਨ ਉਹਦਾ ਮੇਰੇ ਮੱਥੇ ਉੱਪਰ ਆ ਗਿਆ। ਫਿਰ ਉਸ ਦੀ ਮਾਂ ਕਹਿੰਦੀ ਹੈ ਕਿ ਪੁੱਤਰ, ਧੰਨ ਗੁਰੂ ਤੇਗ ਬਹਾਦਰ ਜੀ ਤਾਂ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਗਏ ਹਨ। ਹੁਣ ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਗੁਰੂ ਹਨ, ਚੱਲ ਉਹਨਾਂ ਦੇ ਦਰਸ਼ਨ ਕਰ ਲਾ। ਫਿਰ ਇਹ ਰਾਜਾ ਮਹਾਰਾਜ ਨੂੰ ਭੇਟ ਦੇਣ ਦੇ ਲਈ ਪੰਜ ਕਲਾ ਸ਼ਸਤਰ, ਚੰਦਨ ਦੀ ਚੌਂਕੀ, ਪ੍ਰਸ਼ਾਦੀ ਹਾਥੀ ਤੇ ਦਰਿਆਈ ਘੋੜੇ ਲੈ ਕੇ ਮਹਾਰਾਜ ਦੇ ਕੋਲ ਆਇਆ ਸੀ। ਤੇ ਇਹੀ ਉਹ ਚੀਜ਼ਾਂ ਸਨ ਜਿਨ੍ਹਾਂ ਨੂੰ ਦੇਖ ਕੇ ਰਾਜਾ ਭੀਮ ਚੰਦ ਬੇਈਮਾਨ ਹੋ ਗਿਆ ਸੀ ਤੇ ਉਹ ਸੋਚਦਾ ਸੀ ਕਿ ਇਹ ਚੀਜ਼ਾਂ ਗੁਰੂ ਦੇ ਕੋਲ ਨਹੀਂ ਰਹਿਣੀਆਂ ਚਾਹੀਦੀਆਂ, ਕਿਉਂਕਿ ਗੁਰੂ ਤਾਂ ਫਕੀਰ ਹੈ, ਇਹ ਚੀਜ਼ਾਂ ਤਾਂ ਮੇਰੇ ਵਰਗੇ ਰਾਜੇ ਦੇ ਕੋਲ ਹੋਣੀਆਂ ਚਾਹੀਦੀਆਂ ਹਨ। ਕਹਿੰਦਾ ਹੈ ਜਿਵੇਂ ਤਿਵੇਂ ਕਰਕੇ ਆਪਾਂ ਮਹਾਰਾਜ ਤੋਂ ਉਹ ਪ੍ਰਸ਼ਾਦੀ ਹਾਥੀ ਲੈਣਾ ਹੈ। ਤੇ ਸਾਰਿਆਂ ਵਿੱਚ ਇਹ ਵੀ ਗੱਲ ਕਰਦਾ ਹੈ, ਕਿਉਂਕਿ ਉਸ ਨੂੰ ਗੁਰੂ ਮਹਾਰਾਜ ਦਾ ਡਰ ਸੀ ਕਿ ਆਪਾਂ ਪਹਿਲਾਂ ਲੜਾਈ ਨਹੀਂ ਕਰਨੀ ਮਹਾਰਾਜ ਨਾਲ। ਤੇ ਨਾਲ ਹੀ ਕਹਿੰਦਾ ਹੈ ਕਿ ਆਪਾਂ ਗੁਰੂ ਮਹਾਰਾਜ ਤੋਂ ਕਿਸੇ ਕਪਟ ਦੇ ਨਾਲ, ਕਿਸੇ ਚਲਾਕੀ ਦੇ ਨਾਲ, ਕਿਸੇ ਧੋਖੇ ਦੇ ਨਾਲ ਉਹ ਹਾਥੀ ਲੈ ਲਈਏ। ਜੇਕਰ ਆਪਾਂ ਮਹਾਰਾਜ ਤੋਂ ਸਿੱਧੇ ਜਾਂ ਸਰਲ ਤਰੀਕੇ ਨਾਲ ਹਾਥੀ ਮੰਗਿਆ ਤਾਂ ਮਹਾਰਾਜ ਨੇ ਉਹ ਹਾਥੀ ਆਪਾਂ ਨੂੰ ਨਹੀਂ ਦੇਣਾ।
ਕਿਉਂਕਿ ਉਹ ਜੋ ਹਾਥੀ ਸੀ ਉਹ ਮਹਾਰਾਜ ਨੇ ਬੱਚਿਆਂ ਦੇ ਵਾਂਗ ਬੜੇ ਪਿਆਰ ਨਾਲ ਪਾਲਿਆ ਹੋਇਆ ਸੀ। ਮਹਾਰਾਜ ਦੇ ਜੋ ਘੋੜੇ ਸਨ ਉਹ ਵੀ ਮਹਾਰਾਜ ਨੇ ਬੜੇ ਪਿਆਰ ਦੇ ਨਾਲ ਪਾਲੇ ਸਨ ਤੇ ਇਸੇ ਕਰਕੇ ਹੀ ਮਹਾਰਾਜ ਕਲਗੀਆਂ ਵਾਲੇ ਨੇ ਆਪਾਂ ਨੂੰ ਇਹ ਹਾਥੀ ਨਹੀਂ ਦੇਣਾ। ਆਪਾਂ ਇੱਕ ਕੰਮ ਕਰੀਏ ਜਾਂ ਕੋਈ ਤਰੀਕਾ ਅਪਣਾਈਏ, ਇੱਕ ਵਾਰੀ ਮਹਾਰਾਜ ਤੋਂ ਹਾਥੀ ਲੈ ਲਈਏ, ਬਾਅਦ ਵਿੱਚ ਆਪਾਂ ਉਹਨਾਂ ਨੂੰ ਉਹ ਵਾਪਸ ਨਹੀਂ ਦਿੰਦੇ। ਤੇ ਇਹ ਗੱਲ ਸੁਣਨ ਤੋਂ ਬਾਅਦ ਰਾਜਾ ਭੀਮ ਚੰਦ ਦੇ ਮੰਤਰੀ ਕਹਿੰਦੇ ਹਨ ਕਿ ਇਹ ਕਿੱਡੀ ਕੁ ਵੱਡੀ ਗੱਲ ਹੈ, ਮਹਾਰਾਜ ਤੋਂ ਤੁਸੀਂ ਹਾਥੀ ਮੰਗ ਤਾਂ ਲਵੋ, ਉਹਨਾਂ ਨੇ ਤੁਹਾਨੂੰ ਉਂਝ ਹੀ ਦੇ ਦੇਣਾਗਾ। ਤੇ ਜੇ ਮਹਾਰਾਜ ਨੇ ਤੁਹਾਨੂੰ ਇੱਦਾਂ ਨਾ ਦਿੱਤਾ ਤਾਂ ਆਪਾਂ ਤੁਹਾਨੂੰ ਇੱਕ ਹੋਰ ਤਰੀਕਾ ਦੱਸ ਦਿੰਦੇ ਹਾਂ। ਜੋ ਤੁਹਾਡਾ ਵੱਡਾ ਪੁੱਤਰ ਅਜਮੇਰ ਚੰਦ ਹੈ, ਉਹਨੂੰ ਕੁਝ ਹੀ ਦਿਨਾਂ ਦੇ ਵਿੱਚ ਸ਼ਗਨ ਪੈਣਾ। ਰਾਜਾ ਜੋ ਫਤਿਹ ਸ਼ਾਹ ਹੈ, ਉਸਨੇ ਆਪਣੀ ਲੜਕੀ ਦਾ ਰਿਸ਼ਤਾ ਲੈ ਕੇ ਤੁਹਾਡੇ ਕੋਲ ਆਉਣਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।